ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਇੱਥੇ?
ਬਾਬਾ ਜੀ, ਪਤਾ ਨਹੀਂ।
ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਹਾਂਜੀ ਖਾਲਸਾ ਜੀ।
ਮੈਂ ਤੁਹਾਨੂੰ ਦੱਸਦਾ, ਫਨ ਕਰਨ ਆਉਣੇ ਆ ਤੇ ਚਾਹੇ ਗੁਰਦੁਆਰਾ ਵਗੈਰਾ ਘੁੰਮ ਲਿਆ। ਇਹ ਹੋਲੇ ਮਹੱਲੇ ਦਾ ਤੇ ਇਹੀ ਮਤਲਬ ਆ ਕਿ ਉੱਧਰੋਂ ਆ ਜਾਣਾ ਤੇ ਸਾਲ ਬਾਅਦ ਹੋਲਾ ਮਹੱਲਾ ਆਇਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਹੁਣ ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਸੰਗਤਾਂ ਪਹੁੰਚ ਚੁੱਕੀਆਂ ਨੇ। ਤੁਸੀਂ ਦੇਖ ਰਹੇ ਹੋ ਇਹ ਨੌਜਵਾਨ ਪੀੜ੍ਹੀ ਜਿਹੜੀ ਕਿ ਅ, ਇਸ਼ਨਾਨ ਕਰਨ ਤੋਂ ਬਾਅਦ ਦਸਤਾਰਾਂ ਵੀ ਸਜਾ ਰਹੇ ਆ ਜਾਂ ਹੋਰ ਵੀ ਕਈ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਕਰਦੇ ਹਾਂ ਗੱਲਬਾਤ, ਇਹ ਨੌਜਵਾਨ ਜਿਹੜੇ ਆ ਦਮਾਲਾ ਸਜਾ ਰਹੇ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ।
ਇੱਧਰ ਇੱਕ ਮਿੰਟ, ਇੱਧਰ ਨੂੰ ਦੇਖੋ ਜਰਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਿੰਘ ਸਾਹਿਬ, ਆਪ- ਅੱਜ ਆਪਾਂ ਪਹੁੰਚੇ ਹਾਂ ਕੀਰਤਪੁਰ ਸਾਹਿਬ ਦਰਸ਼ਨਾਂ ਵਾਸਤੇ।
ਹਾਂਜੀ ਹਾਂਜੀ।
ਇਹ ਇਹ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਇੱਥੇ?
ਬਾਬਾ ਜੀ, ਪਤਾ ਨਹੀਂ।
ਹਾਂਜੀ, ਤੁਸੀਂ ਦੱਸੋ ਜੀ। ਤੁਸੀਂ ਜੀ ਇੱਧਰ ਮੇਰਾ ਭਰਾ, ਇੱਧਰ- ਇੱਧਰ ਕਰੋ, ਕੋਈ ਗੱਲ ਨਹੀਂ। ਸੋਹਣੇ ਦਸਤਾਰ ਆਪਣੇ ਸਿੰਘ ਸਜਣ ਦੇ, ਕੋਈ ਗੱਲ ਨਹੀਂ। ਇੱਧਰ ਆਓ ਮੇਰਾ ਵੀਰ, ਆਜੋ, ਤੁਸੀਂ ਵੀ ਆਜੋ, ਆਜੋ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਹਾਂਜੀ ਖਾਲਸਾ ਜੀ। ਕੋਈ ਗੱਲ ਨਹੀਂ, ਆਪਾਂ ਹੋਰ ਵੀ ਇਹ ਨੌਜਵਾਨਾਂ ਦਾ ਵਿਊ ਜਿਹੜਾ ਜ਼ਰੂਰ ਲਵਾਂਗੇ ਕਿ ਹੋਲਾ ਮਹੱਲਾ ਜਿਹੜਾ ਕਿਉਂ ਮਨਾਇਆ ਜਾਂਦਾ। ਆਓ ਚੱਲਦੇ ਹਾਂ ਅੱਗੇ। ਸੋ ਹੋਰ ਨੌਜਵਾਨ ਸਾਡੇ ਨਾਲ ਜੁੜ ਚੁੱਕੇ ਨੇ। ਖਾਲਸਾ ਜੀ, ਜਿਹੜਾ ਅੱਜ ਦਾ ਦਿਨ ਹੋਲਾ ਮਹੱਲਾ ਆ, ਇਹ ਕਿਉਂ ਮਨਾਇਆ ਜਾਂਦਾ ਹੈ?
ਇਹ ਤੇ ਗੁਰੂ ਪਤਾ ਹੀ ਨਹੀਂ ਤੇ
ਕਿੱਥੋਂ ਆਏ ਹੋ?
ਅਸੀਂ ਆਏ ਆ ਤਰਨ ਤਾਰਨ ਜੀ।
ਤਰਨ ਤਾਰਨ ਜੋ ਸ਼ਹੀਦਾਂ ਦੀ ਧਰਤੀ ਆ।
ਹਾਂਜੀ।
ਤੇ ਕਿਉਂ ਮਨਾਇਆ ਜਾਂਦਾ ਹੋਲਾ ਮਹੱਲਾ?
ਯਾਰ ਮੇਰੀ ਗੱਲ ਸੁਣ।
ਸੁਣੋ ਗੱਲ, ਸੁਣੋ।
ਮੈਂ ਤੁਹਾਨੂੰ ਦੱਸਦਾ, ਫਨ ਕਰਨ ਆਉਣੇ ਆ ਤੇ ਚਾਹੇ ਗੁਰਦੁਆਰਾ ਵਗੈਰਾ ਘੁੰਮ ਲਿਆ। ਇਹ ਹੋਲੇ ਮਹੱਲੇ ਦਾ ਤੇ ਇਹੀ ਮਤਲਬ ਆ ਕਿ ਉੱਧਰੋਂ ਆ ਜਾਣਾ ਤੇ ਸਾਲ ਬਾਅਦ ਹੋਲਾ ਮਹੱਲਾ ਆਇਆ ਜੀ, ਹੋਲਾ।
ਚਾਰ ਸਾਹਿਬਜ਼ਾਦੇ ਦੇ ਨਾਂ ਕੀ?
ਓ ਯਾਰ ਮੈਨੂੰ ਨਾ।
ਗੁਰੂ ਦੀਆਂ ਨਿਹੰਗ ਸਿੰਘ ਲਾਡਲੀਆਂ ਫੌਜਾਂ ਜੋ ਕਿ ਜੁੜ ਚੁੱਕੀਆਂ ਨੇ ਨਵੇਂ ਬਾਣੇ ਦੇ ਵਿੱਚ, ਨਵੇਂ ਸਿੱਖੀ ਸਰੂਪ ਦੇ ਵਿੱਚ, ਬਹੁਤ ਹੀ ਪਿਆਰੇ ਲੱਗ ਰਹੇ ਨੇ ਨਿਹੰਗ ਸਿੰਘ ਫੌਜਾਂ। ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸੋ ਖਾਲਸਾ ਜੀ, ਜਾਣਨਾ ਚਾਹਾਂਗੇ ਕਿ ਜਿਹੜਾ ਹੋਲਾ ਮਹੱਲਾ ਇਹ ਕਿਉਂ ਮਨਾਇਆ ਜਾਂਦਾ?
ਜੀ, ਹੋਲੇ ਮਹੱਲੇ ਦੇ ਅਰਥ ਹੈ ਜੀ, ਹੋਲੇ ਦਾ ਅਰਥ ਹੁੰਦਾ ਹੈ ਜਿਵੇਂ ਯੁੱਧ ਹੁੰਦਾ, ਲੜਾਈ ਹੁੰਦੀ ਏ, ਤੇ ਮਹੱਲੇ ਦਾ ਅਰਥ ਹੁੰਦਾ ਜਿਹਦੇ ਤੁਸੀਂ ਪੜਾਅ ਪਾਉਂਦੇ ਹੋ। ਪੁਰਾਤਨ ਸਮੇਂ ਜਦੋਂ ਜੰਗਾਂ ਯੁੱਧ ਹੁੰਦੀਆਂ ਸਨ ਤੇ ਉਪਰੰਤ ਅਨੰਦਪੁਰ ਸਾਹਿਬ 'ਚ ਨਾ ਪੜਾਅ ਪਾਉਂਦੇ ਸਨ ਸਿੰਘ, ਤੇ ਉਹਦਾ ਹੀ ਅਰਥ ਹੋ ਗਿਆ ਹੱਲਾ ਮਹੱਲਾ। ਤੇ ਇੱਥੇ ਪੁਰਾਤਨ ਸਮੇਂ 'ਚ ਨਾ ਮਹਾਰਾਜ ਦੇ ਜਦੋਂ ਹਜ਼ੂਰੀ ਹੁੰਦੀ ਸੀ, ਦੋ ਗੁੱਟ ਆਪਸ ਡਿਵਾਈਡ ਹੋ ਜਾਂਦੇ ਸਨ ਤੇ ਉਹਨਾਂ ਦਾ ਮਹਾਰਾਜ ਉਹਨਾਂ ਦੀ ਪ੍ਰੈਕਟਿਸ ਕਰਾਉਂਦੇ ਸਨ। ਯੁੱਧ ਹੁੰਦਾ ਸੀ ਉੱਥੇ ਉਹਨਾਂ ਦੇ ਵਿੱਚ, ਫਰੈਂਡਲੀ ਯੁੱਧ ਕਹਿ ਲਓ ਵੀ, ਜਿਵੇਂ ਗੱਤਕਾ ਹੁੰਦਾ ਸੀ, ਹੋਰਸ ਰਾਈਡਿੰਗ ਹੁੰਦੀ ਸੀ। ਤੇ ਅੱਜ ਵੀ ਉਹ ਹੁੰਦਾ, ਜਿਵੇਂ ਹੋਲਾ ਮਹੱਲਾ ਤਾਂ ਜਿਵੇਂ ਹੁਣ ਆਏਗਾ ਪੱਚੀ ਛੱਬੀ ਦਾ ਜਿਵੇਂ, ਤੇ ਉੱਥੇ ਜਿਹੜੇ ਸਿੰਘ ਆਉਣਗੇ ਤੇ ਦਲ ਪੰਥ ਆਉਣਗੇ, ਉਹ ਆਪਸ ਗੱਤਕਾ ਖੇਡਣਗੇ, ਆਪਣੇ ਜ਼ੋਰ ਵਿਖਾਣਗੇ, ਘੋੜਾ ਉਹ ਤੀਰਅੰਦਾਜ਼ੀ ਕਰਨਗੇ, ਘੋੜਸਵਾਰੀ ਕਰਨਗੇ, ਉਹਨਾਂ ਦਾ ਸਾਰਾ ਮਤਲਬ ਆਪਣਾ ਵਿਖਾਣਗੇ ਵੀ ਉਹਨਾਂ 'ਚ ਸ਼ਸਤਰ ਵਿਦਿਆ ਵਿਖਾਣਗੇ ਉਹ ਮੇਨ।
ਹਾਂਜੀ,
ਤੇ ਉਹੀ ਖਾਲਸਾ ਸ਼ਸਤਰ ਤੇ ਬਾਣੀ ਦਾ ਉਹ ਹੈ ਮਿਕਸਚਰ ਇੱਕ ਟਾਈਪ ਦਾ, ਤੇ ਉਹੀ ਬਾਣੀ ਤੇ ਖਾਲਸਾ ਪੜ੍ਹਦਾ ਹੈ। ਹੁਣ ਸ਼ਸਤਰ ਅਸਤਰ ਦੀ ਵਿੱਦਿਆ ਜਿਹੜੀ ਉਹ ਖਾਲਸਾ ਸਿੱਖਦਾ ਹੈ, ਉਹ ਜ਼ੋਰ ਉੱਥੇ ਸਿਖਾਏਗਾ, ਉੱਥੇ ਵਿਖਾਏਗਾ ਹੁਣ।
ਠੀਕ ਹੈ।
ਹਾਂਜੀ, ਤੇ ਉੱਥੇ ਵੱਖਰੇ ਵੱਖਰੇ ਦਲ ਪੰਥ ਆਉਣਗੇ ਤੇ ਹੁਣ ਆਪਾਂ ਵੀ ਆਏ ਤੇ ਆਪਾਂ ਵੀ ਉਹਦੇ ਪਾਰਟ ਲੈਣਗੇ, ਲਵਾਂਗੇ ਤੇ ਵੇਖਾਂਗੇ ਹੁਣ ਕੀ ਹੁੰਦਾ। ਸਾਡਾ ਫਸਟ ਟਾਈਮ ਹੈ ਹੁਣ 'ਚ।
ਅਸੀਂ ਪਹਿਲੀ ਵਾਰ ਆਏ ਹਾਂ।
ਹਾਂਜੀ, ਸੋ ਸਾਡੇ ਨਾਲ ਇਸ ਟੀਮ ਦੇ ਜਿਹੜੇ ਮੁਖੀ ਗੋਬਿੰਦ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਖਾਲਸਾ ਜੀ, ਹੋਲਾ ਮਹੱਲਾ ਜਿਹੜਾ ਕਿਉਂ ਮਨਾਇਆ ਜਾਂਦਾ ਹੈ?
ਹੋਲਾ ਮਹੱਲਾ ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸ਼ੁਰੂ ਹੋਇਆ ਸੀ, ਗੁਰੂ ਗੋਬਿੰਦ ਮਹਾਰਾਜ ਦੇ ਟਾਈਮ ਤੋਂ। ਉਦੋਂ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਇੱਕ ਵਰ ਦਿੱਤਾ ਸੀ ਵੀ ਹੋਲਾ ਮਤਲਬ ਜੰਗ, ਜੰਗ ਦਾ ਮੌਕਾ, ਤੇ ਮਹੱਲਾ ਮਤਲਬ ਹੁੰਦਾ ਇਕੱਠ।
ਹੂੰ ਹੂੰ
ਇੱਕ ਜੰਗ ਦੇ ਮੌਕੇ ਤੇ ਆਪਸ 'ਚ ਦੋ ਤਰ੍ਹਾਂ ਦੀ, ਦੋ ਦਲਾਂ ਦੀਆਂ ਫੌਜਾਂ ਆਪਸ 'ਚ ਜੰਗ ਕਰਕੇ ਮਹੱਲਾ ਮਤਲਬ ਇਕੱਠੇ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ ਹਨ ਤੇ ਆਪਸ 'ਚ ਜੰਗ ਕਰਦੀਆਂ ਹਨ, ਇੱਕ ਇੱਕ ਥਾਂ ਤੇ ਇਕੱਠੇ ਹੋ ਗਏ।
ਹੂੰ
ਤੇ ਉਹ ਇੱਕ ਖੁਸ਼ੀ ਦਾ, ਪ੍ਰਸੰਨਤੀ ਦਾ ਤੇ ਇੱਕ ਵੀਰ ਰਸ ਦਾ ਮੌਕਾ ਹੁੰਦਾ ਸੀ ਆਪਣੇ ਸ਼ਸਤਰ ਵਿੱਦਿਆ ਨੂੰ ਅਲੱਗ-ਅਲੱਗ ਤਰੀਕੇ ਨਾਲ ਵਿਖਾਉਣ ਦਾ ਤੇ ਆਪਣੇ ਸ਼ਸਤਰ ਨੂੰ, ਆਪਣੀ ਕਲਾ ਨੂੰ ਪ੍ਰਗਟ ਕਰਨ ਦਾ ਇੱਕ ਮੌਕਾ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਦੂਜੀ ਤਰ੍ਹਾਂ ਅਸੀਂ ਇਸ ਕੇਸ 'ਚ ਕਹਿੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਇੱਕ ਖੁਸ਼ੀ ਮਨਾਉਣ ਦਾ, ਇੱਕ ਦੂਜੇ ਧਰਮ ਦੂਜੇ ਧਰਮ ਦੇ ਜੋ ਉਹਨਾਂ ਦੇ ਰੀਤੀ ਰਿਵਾਜ ਨੇ, ਉਹਨਾਂ ਨੂੰ ਆਪਣੇ ਢੰਗ ਨਾਲ ਇੱਕ ਨਵੀਂ ਤਰੀਕੇ ਨਾਲ ਸ਼ੋਅ ਕਰਨ ਦਾ ਸਾਨੂੰ ਇੱਕ ਮੌਕਾ ਦਿੱਤਾ, ਸਾਡੇ ਖਾਲਸੇ ਨੂੰ ਵਰ ਦਿੱਤਾ।
ਹੂੰ
ਇਸ ਨਵੇਂ ਤਿਉਹਾਰ ਨਾਲ ਸਾਨੂੰ ਮੁਲਾਕਾਤ ਕਰਾਈ ਸਾਡੀ।
ਇਹ ਅਨੰਦਪੁਰ ਸਾਹਿਬ ਸੰਗਤਾਂ ਸਾਲ ਦੇ ਵਿੱਚ ਦੋ ਵਾਰੀ ਵੱਡਾ ਇਕੱਠ ਕਰਦੀਆਂ ਨੇ, ਇੱਕ ਵਾਰ ਹੋਲੇ ਮਹੱਲੇ ਤੇ ਦੂਸਰੀ ਵਾਰ ਵਿਸਾਖੀ ਤੇ ਕਰਦੀਆਂ। ਵਿਸਾਖੀ ਤੇ ਕਿਉਂ ਕਰਦੀਆਂ ਨੇ?
ਵਿਸਾਖੀ ਦੇ ਉਹਨਾਂ ਦੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਪੰਜ ਪਿਆਰਿਆਂ ਨੂੰ ਇਸ ਉਹਨਾਂ ਦੇ ਸੀਸ ਦੇ ਦਾਨ ਦੇ ਬਦਲੇ ਉਹਨਾਂ ਅੰਮ੍ਰਿਤ ਦੀ ਦਾਤ ਦਿੱਤੀ ਗਈ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਉਹਨਾਂ ਪੰਜ ਪਿਆਰਿਆਂ ਦਾ ਨਾਮ ਭਾਈ ਦਇਆ ਸਿੰਘ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਇੱਕ ਸਟੇਜ 'ਤੇ ਆ ਕੇ ਇੱਕ ਸੀਸ ਦੀ ਮੰਗ ਕੀਤੀ। ਸਾਰੀ ਸੰਗਤ ਦਾ ਪੂਰਾ ਚਾਲੀ ਹਜ਼ਾਰ ਦਾ ਉੱਥੇ ਇਕੱਠ ਇਕੱਠ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਸਾਰੀ ਸੰਗਤਾਂ ਤੋਂ ਇੱਕ ਸੀਸ ਦੀ ਮੰਗ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ 'ਚ ਇੱਕ ਤੇਗ ਸੀ ਤੇ ਸਾਰੀ ਸੰਗਤਾਂ ਭੈਭੀਤ ਹੋ ਗਈਆਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਗ ਲੈ ਕੇ ਸਭ ਦੇ ਅੱਗੇ ਆਏ ਨੇ ਤੇ ਉਹ ਸੀਸ ਦੀ ਮੰਗ ਕਰ ਰਹੇ ਨੇ।
ਹੂੰ
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਨੂੰ ਪਤਾ ਸੀ ਵੀ ਗੁਰੂ ਗੋਬਿੰਦ ਝੂਠ ਤਾਂ ਮਾਰਦੇ ਨਹੀਂ, ਅਗਰ ਉਹਨਾਂ ਨੇ ਸੀਸ ਦੀ ਮੰਗ ਕੀਤੀ ਤਾਂ ਸੀਸ ਲੈ ਕੇ ਜਾਣਗੇ।
ਬਿਲਕੁਲ। ਹੂੰ
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਉਸ ਟਾਈਮ ਸਾਰੇ ਇੱਕਦਮ ਮਹਾਰਾਜ ਦੀ ਆਵਾਜ਼ ਆਵਾਜ਼ ਸੁਣ ਕੇ ਇੱਕਦਮ ਸਾਰੇ ਡਰ ਗਏ।
ਹੂੰ
ਤੇ ਫਿਰ ਇੱਕ ਸਿੰਘ ਨੇ ਜਿਨ੍ਹਾਂ ਨੂੰ ਮਹਾਰਾਜ ਤੇ ਸ਼ੱਕ ਨਹੀਂ ਸੀ, ਉਹਨਾਂ ਨੇ ਹਿੰਮਤ ਕਰਕੇ ਮਹਾਰਾਜ ਤੇ ਭਰੋਸਾ ਕਰਕੇ, ਮਹਾਰਾਜ ਦੇ ਬਚਨਾਂ ਤੇ ਭਰੋਸਾ ਕਰਕੇ ਮਹਾਰਾਜ ਉਹ ਉੱਠੇ ਸੰਗਤਾਂ ਵਿੱਚੋਂ ਤੇ ਉਹਨਾਂ ਨੇ ਆਖਿਆ ਵੀ ਮਹਾਰਾਜ ਜੀ ਤੁਸੀਂ ਮੇਰਾ ਸੀਸ ਲਓ ਤੇ ਮੇਰਾ ਤੁਸੀਂ ਸੀਸ, ਉਹਨਾਂ ਨੇ ਆਪਣਾ ਸੀਸ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ। ਤੇ ਫਿਰ ਐਵੇਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੂਜੀ ਵਾਰ ਫਿਰ ਇੱਕ ਵਾਰੀ ਆਵਾਜ਼ ਦਿੱਤੀ ਵੀ ਸਿੰਘੋ ਤੁਹਾਡੇ ਵਿੱਚੋਂ ਕੌਣ ਹੈ ਜੋ ਮੈਨੂੰ ਆਪਣਾ ਸੀਸ ਦੇ ਸਕਦਾ ਹੈ।
ਠੀਕ ਹੈ। ਹੂੰ
ਤੇ ਇਸ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਵਾਰੀ ਪੰਜ ਸੀਸਾਂ ਦੀ ਮੰਗ ਕੀਤੀ ਤੇ ਫਿਰ ਉਹਨਾਂ ਪੰਜ ਸਿੰਘਾਂ ਨੂੰ ਅੰਦਰ ਲਿਆ ਕੇ, ਕਈ ਕਹਿੰਦੇ ਨੇ ਇਹਨਾਂ ਵਿੱਚ ਕਈ ਮਿਥਾਵਾਂ ਵੀ ਨੇ ਵੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਸੀਸ ਵੱਢੇ ਕਿ ਨਹੀਂ ਵੱਢੇ, ਇਹਦੇ ਵਿੱਚ ਕਈ ਮਿਥਸ ਵੀ ਨੇ।
ਠੀਕ ਹੈ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਗਰ ਉਹ ਵਚਨ ਦੇ ਬਲੀ ਸਨ, ਉਹਨਾਂ ਨੇ ਕਿਹਾ ਸੀ ਵੀ ਉਹਨਾਂ ਦੇ ਸੀਸ ਵੱਢੇ ਤੇ ਉਹਨਾਂ ਸੀਸਾਂ ਨੂੰ ਦੁਬਾਰਾ ਜੋੜਿਆ ਗਿਆ ਸੀ ਉਹਨਾਂ ਦੇ ਧੜਾਂ ਦੇ।
ਹੂੰ ਬਿਲਕੁਲ।
ਤੇ ਉਦੋਂ ਅੰਮ੍ਰਿਤ ਦੀ ਤਿਆਰ ਤਿਆਰ ਕਰਕੇ ਪਹਿਲਾਂ ਮਹਾਰਾਜ ਜੀ ਨੇ ਆਪ ਅੰਮ੍ਰਿਤ ਤਿਆਰ ਕਰ ਕੀਤੀ ਤੇ ਫਿਰ ਉਹਨਾਂ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਖੁਦ ਲਈ। ਇਸ ਤਰ੍ਹਾਂ ਦਾ ਗੁਰੂ ਗੋਬਿੰਦ ਸਿੰਘ ਨੇ ਸ਼ੋਅ ਕੀਤਾ ਬਈ ਗੁਰੂ ਮੈਂ ਤੁਹਾਡਾ ਸਿਰਫ ਗੁਰੂ ਨਹੀਂ, ਮੈਂ ਤੁਹਾਡਾ ਚੇਲਾ ਵੀ ਹਾਂ।
ਸੋ ਤੁਸੀਂ ਦੇਖ ਰਹੇ ਹੋ Punjab Di Awaz. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।